ਬਿਲਕੁਲ ਇਹ ਸ਼ਰਮ ਲਾਤੀ ਸੁਖਪਾਲ ਖਹਿਰੇ ਨੇ, ਬਿਲਕੁਲ ਇਹ ਸ਼ਰਮ। ਖਹਿਰਾ ਸਾਹਿਬ, ਜਿਹੜੀਆਂ ਤੁਸੀਂ ਇਹ ਗੱਲਾਂ ਕਰਦੇ ਸੀ ਨਾ, ਤੁਹਾਨੂੰ ਤਾਂ ਸ਼ਰਮ ਨਾਲ ਮਰ ਜਾਣਾ ਚਾਹੀਦਾ, ਸ਼ਰਮ ਨਾਲ। ਤੂੰ ਕੀ ਕਹਿ ਰਿਹਾ ਵੀ ਭਗਵੰਤ ਤੂੰ ਸੁਖਬੀਰ ਬਾਦਲ ਦੇ ਟੂਰਨਾਮੈਂਟ ਤੇ ਉਹਦੀਆਂ ਸਿਫਤਾਂ ਕਰਦਾ ਸੀ। ਦੇਖੋ, ਉਹ ਕਮੈਂਟਰ ਸੀ, ਉਹ ਕਮੇਡੀਅਨ ਵੀ ਰਿਹਾ, ਉਹ ਉਹਦਾ ਇੱਕ ਕਿੱਤਾ ਸੀ। ਤੇਰੀ ਔਕਾਤ ਕੀ ਆ? ਤੂੰ ਕਹਿੰਦਾ ਵੀ ਚਾਰ ਸਮੇਂ ਬਦਲੇ, ਬਿਲਕੁਲ ਨਹੀਂ, ਪੀਪੀ ਵੱਲੋਂ ਲੜੇ, ਉਦੋਂ ਬਾਅਦ ਸਿੱਧਾ ਆਮ ਆਦਮੀ ਪਾਰਟੀ 'ਚ। ਤੇਰੀ ਔਕਾਤ ਕੀ ਆ? ਤੇਰੀ ਕੀ ਔਕਾਤ ਆ ਦੱਸ? ਜਿਹੜੀ ਪਾਰਟੀ 'ਚ ਜਾਂਦਾ ਉਹਦਾ ਹੀ ਬੇੜਾ ਗਰਕ ਕਰ ਦਿੰਦਾ ਤੂੰ। ਜਿਹੜੀ ਪਾਰਟੀ 'ਚ ਤੂੰ ਜਾਂਦਾ ਉਹਦਾ ਬੇੜਾ ਗਰਕ ਕਰ ਦਿੰਦਾ ਤੂੰ। ਡਿਕਟੇਟਰਸ਼ਿਪ ਤੇਰੀ ਸਭ ਲੋਕਾਂ ਨੂੰ ਪਤਾ। ਸੋ ਬੇਸ਼ਰਮੀ ਦੀਆਂ ਹੱਦਾਂ ਨਾ ਟੱਪ, ਲੋਕ ਤੇਰੇ ਜੁੱਤੀਆਂ ਮਾਰਦੇ ਨੇ, ਤੈਨੂੰ ਲੋਕਾਂ ਨੇ ਨਕਾਰਤਾ। ਤੇ ਸੋ ਜੋ ਵੀ ਸਟੇਟਮੈਂਟ ਦੇਣੀ ਆ ਕੋਈ ਢੰਗ ਨਾਲ ਦਿਆ ਕਰ। ਜਿੰਨਾ ਮਰਜ਼ੀ ਭੌਂਕੀ ਚੱਲ, ਜਿੰਨਾ ਮਰਜ਼ੀ ਭੌਂਕੀ ਚੱਲ, ਇਹ ਲੋਕਾਂ ਤੇ ਕੋਈ ਅਸਰ ਨਹੀਂ। ਲੋਕ ਤੇਰਾ ਤੂੰ ਮਜ਼ਾਕ ਦਾ ਪਾਤਰ ਬਣਿਆ ਹੈ ਅੱਜ ਦੀ ਘੜੀ। ਸੋ ਕੋਈ ਢੰਗ ਨਾਲ ਗੱਲ ਕਰਿਆ ਕਰੋ ਯਾਰ। ਵਿਧਾਨ ਸਭਾ ਇੱਕ ਪਵਿੱਤਰ ਸਦਨ ਆ, ਜਿਹਦੇ ਵਿੱਚ ਪੰਜਾਬ ਦੇ ਮਸਲੇ, ਪੰਜਾਬ ਦੇ ਲੋਕਾਂ ਦੇ ਮਸਲੇ ਉਠਾਏ ਜਾਂਦੇ ਨੇ। ਤੁਸੀਂ ਉੱਥੇ ਯਾਰ ਨਾ ਤਾਂ ਗਵਰਨਰ ਟਾਈਮ ਤੇ ਨਾ ਤੁਸੀਂ ਉਹਨਾਂ ਨੂੰ ਭਾਸ਼ਣ ਦੇਣ ਦਿੱਤਾ ਸੀਐਮ ਸਾਹਿਬ ਨੂੰ, ਉੱਥੇ ਬੋਲਣ ਲੱਗ ਗਏ। ਕੀ ਅਧਿਕਾਰ ਆ ਤੁਹਾਡੇ ਕੋਲ? ਸੋ ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰ। ਤੁਹਾਡਾ ਖਾਤਮਾ ਹੋਇਆ ਪਿਆ ਬਿਲਕੁਲ। ਰਾਜਨੀਤੀ ਤੁਸੀਂ ਫਾਇਦਾ ਨਹੀਂ ਕੋਈ। ਹੁਣ ਭੜਕੇ ਫਿਰਦੇ ਹੋ, ਹੁਣ ਕੁੱਤਿਆਂ ਵਾਂਗ ਫਿਰਦੇ ਹੋ ਸਾਰੇ। ਹੁਣ ਉਹੀ ਸੁਖਬੀਰ, ਉਹੀ ਮਜੀਠੀਆ, ਉਹੀ ਸੁਖਪਾਲ ਖਹਿਰਾ, ਉਹੀ ਪ੍ਰਤਾਪ ਬਾਜਵਾ, ਸਾਰੇ ਇਕੱਠੇ ਹੋ ਗਏ ਨਾ, ਉਹੀ ਰਾਜਾ ਵੜਿੰਗ। ਉਹ ਬੇਸ਼ਰਮੋ ਇੱਕ ਦੂਜੇ ਨੂੰ ਪਹਿਲਾਂ ਗਾਲਾਂ ਕੱਢਦੇ ਹੁੰਦੇ ਸੀ, ਅੱਜ ਉਹਨਾਂ ਨੂੰ ਪਤਾ ਵੀ ਸਤੌਜ ਵਾਲਾ ਮਹਿੰਦਰ ਸਿੰਘ ਦਾ ਮੁੰਡਾ ਅੱਜ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਿਹਾ, ਵੀ ਅੱਜ ਇਕੱਠੇ ਹੋ ਜਾਓ ਤਾਂ ਤਾਂ ਕੁਝ ਬਣ ਜੂ। ਮੈਂ ਕਹਿੰਦਾ ਇਕੱਠੇ ਜਿਹੜਾ ਕੁਝ ਮਰਜ਼ੀ ਹੋ ਜਾਓ, ਕੁਝ ਨਹੀਂ ਬਣਨਾ ਤੁਹਾਡਾ, ਕੁਝ ਨਹੀਂ। ਤੁਹਾਡਾ ਅੰਤ ਆ ਗਿਆ। ਜਿਹੜਾ ਤੁਸੀਂ ਲੋਕਾਂ ਨਾਲ ਕੁਤਾਹੀਆਂ ਕਰੀਆਂ ਨੇ, ਪੰਜਾਬ ਦਾ ਬੇੜਾ ਗਰਕ ਕਰਿਆ, ਤੁਹਾਨੂੰ ਲੋਕ ਕਦੇ ਜ਼ਿੰਦਗੀ 'ਚ ਮਾਫ ਨਹੀਂ ਕਰਨਗੇ। ਸੋ ਚੰਗੇ ਕੰਮ ਦੀ ਸ਼ਲਾਘਾ ਕਰਨੀ ਚਾਹੀਦੀ ਆ, ਪਰ ਤੁਹਾਡੇ ਤਾਂ ਖੂਨ ਦੇ ਵਿੱਚ ਹੀ ਗੰਦਗੀ ਭਰੀ ਹੋਈ ਆ। ਤੁਹਾਡਾ ਕੰਮ ਸਿਰਫ ਇੱਕ ਵਿਰੋਧ ਕਰਨਾ ਹੀ ਆ, ਹੋਰ ਕੁਝ ਨਹੀਂ। ਚਾਹੇ ਕੋਈ ਚੰਗਾ ਕਰੇ, ਜਿਹੜੇ ਸੀਐਮ ਸਾਹਿਬ ਨੇ ਚੰਗੇ ਕੰਮ ਕਰੇ ਨੇ, ਦੱਸੋ ਤੁਸੀਂ ਕਦੇ ਕਿਹਾ, ਕਿੱਦਣ ਕਿਹਾ ਤੁਸੀਂ ਆਪਣੀ Interview 'ਚ ਵੀ ਆਹ ਭਗਵੰਤ ਬਾਈ ਨੇ ਵਧੀਆ ਕੰਮ ਕਰਿਆ? ਫਿੱਟ ਲਾਹਨਤ ਆ ਖਹਿਰਿਆ ਤੇਰੇ, ਮਰ ਜਾ ਡੁੱਬ ਕੇ, ਮਰ ਜਾ ਡੁੱਬ ਕੇ ਤੂੰ। ਸੋ ਕਹਿਣਾ ਤਾਂ ਬਹੁਤ ਕੁਛ ਸੀ, ਅਗਲੀ ਵਾਰ ਮੈਂ ਕਹੂੰਗਾ, ਪਰ ਤੈਨੂੰ ਕਹਿਣਾ ਖਹਿਰਿਆ ਸ਼ਰਮ ਕਰ ਲਾ ਮਾੜੀ ਮੋਟੀ ਸ਼ਰਮ। ਕੁੱਤੇ ਜਿੰਨੀ ਔਕਾਤ ਨਹੀਂ ਤੇਰੀ। ਤੂੰ ਸਾਡੇ ਸੀਐਮ ਸਾਹਿਬ ਬਾਰੇ ਇੰਨਾ ਕੁਝ ਬੋਲਦਾ ਨਾ, ਤੇਰੀ ਕੁੱਤੇ ਜਿੰਨੀ ਔਕਾਤ ਨਹੀਂ, ਲੋਕਾਂ ਨੇ ਤੈਨੂੰ ਦਿਖਾਤੀ। ਜਿਹੜੀ ਪਾਰਟੀ 'ਚ ਜਾਂਦਾ ਉਹਦੀ ਬੇੜਾ ਗਰਕ ਕਰ ਦੇਣਾ ਤੂੰ।
ਕਿਉਂ ਕਿਹਾ ਸੀ ਮਾਨ ਸਾਹਿਬ ਨੇ ਇਹ ਗੱਲ ਵੀ ਇਹ ਤੁਹਾਨੂੰ ਮੰਨ ਜੂਗਾ? ਕਿਉਂਕਿ ਪਹਿਲਾਂ ਆਮ ਆਦਮੀ ਪਾਰਟੀ ਦਾ ਤੂੰ ਨੁਕਸਾਨ ਕਰਨਾ ਚਾਹਿਆ ਪਰ ਹੋਇਆ ਨਹੀਂ। ਤੈਂ ਪੂਰੀ ਕੋਸ਼ਿਸ਼ ਕਰੀ ਵੀ ਆਮ ਆਦਮੀ ਪਾਰਟੀ ਨੂੰ ਮੈਂ ਖਤਮ ਕਰਦਾ, ਖੇਰੂ ਖੇਰੂ ਕਰਦਾ, ਪਰ ਨਹੀਂ, ਇਸ ਨਾਲੋਂ ਸੱਚੇ ਪਾਤਸ਼ਾਹ ਪਰਮਾਤਮਾ ਨਾ ਉਹਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਹੁਣ ਕਾਂਗਰਸ ਵਾਲਿਆਂ ਦਾ ਬੇੜਾ ਬਿਠਾਏਗਾ, ਚਲੋ ਉਹਨਾਂ ਦਾ ਬੇੜਾ ਤਾਂ ਪਹਿਲਾਂ ਹੀ ਬੈਠਿਆ ਹੋਇਆ, ਰਹਿੰਦਾ ਖੁੰਦਾ ਤੂੰ ਬਿਠਾ ਦੇਂਗਾ। ਸੋ ਬੇਤੁਕੀਆਂ ਗੱਲਾਂ ਕਰਨ ਤੋਂ ਮਾੜਾ ਪਰਹੇਜ਼ ਕਰ, ਸ਼ਰਮ ਨੂੰ ਹੱਥ ਮਾਰ। ਤੇਰੀ ਔਕਾਤ ਨਹੀਂ ਹੈਗੀ ਇੰਨੀ ਵੀ ਸੀਐਮ ਸਾਹਿਬ ਬਾਰੇ ਇੰਨਾ ਕੁਝ ਬੋਲਦਾ। ਤੇਰੀ ਔਕਾਤ ਤੈਨੂੰ ਪੰਜਾਬ ਦੇ ਲੋਕਾਂ ਨੇ ਤੈਨੂੰ ਦਿਖਾਤੀ, ਸ਼ਰਮ ਖਾ ਲਾ। ਸੀਐਮ ਸਾਹਿਬ ਤਾਂ ਬਹੁਤ ਦੂਰ ਦੀਆਂ, ਉਹਦੇ ਬਾਪ ਨਾਲੇ ਗੱਲ ਕਰ ਲਾ, ਦੀਪੇ ਰਾਮਗੜ੍ਹ ਨਾਲ। ਸੀਐਮ ਸਾਹਿਬ ਤਾਂ ਬਹੁਤ ਵੱਡੀਆਂ ਗੱਲਾਂ ਨੇ। ਸੋ ਅੱਗੇ ਤੋਂ ਤੈਨੂੰ ਚੈਲੰਜ ਆ, ਇਹ ਸੁਣ ਲੈ ਹੁਣ ਗੱਲ, ਚੈਲੰਜ ਆ ਵੀ ਬਕਵਾਸ ਬੰਦ ਕਰੀ, ਨਹੀਂ ਤੇਰਾ ਜਲੂਸ ਕੱਢੂੰਗਾ ਮੈਂ।